ਉਸ ਤੋਂ ਅਗਲੀ ਅਨਾਉਂਸਮੈਂਟ ਫਿਰ ਕਰਾਂਗੇ। ਅਗਲੇ ਬੁਲਾਰੇ ਜਸਦੇਵ ਸਿੰਘ ਲਲਤੋਂ, ਦਸ਼ਮੇਸ਼ ਕਿਸਾਨ ਯੂਨੀਅਨ, ਸਮਾਂ ਤਿੰਨ ਮਿੰਟ। ਸਮਾਂ ਤਿੰਨ ਮਿੰਟ।
ਅੱਜ ਇਹ ਦਿੱਲੀ ਮੋਰਚਾ ਦੋ ਦੇ ਸ਼ੰਭੂ ਬਾਰਡਰ ਦੇ ਉੱਤੇ ਡਟੇ ਹੋਏ ਬਹੁਤ ਹੀ ਸਤਿਕਾਰਯੋਗ ਕਿਸਾਨ, ਮਜ਼ਦੂਰ, ਨੌਜਵਾਨ ਵੀਰੋ, ਬੀਬੀਓ, ਬੱਚੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਬਾਕੀ ਸੁਣਨ ਵਾਲਿਆਂ ਨੂੰ ਸਲਾਮਾਂ ਅਲੈਕਮ, ਨਮਸਤੇ, ਗੁੱਡ ਈਵਨਿੰਗ। ਵੀਰੋ, ਡਟੇ ਹੋਏ ਹੋ ਮੋਰਚੇ ਦੇ ਉੱਤੇ। ਅੱਗੇ ਪਾਪ ਦੀ ਜੰਜ ਗੁਰੂ ਸਾਹਿਬ ਨੇ ਕਿਹਾ ਸੀ ਵੀ ਕਾਬਲੋਂ ਆਉਂਦੀ ਆ, ਪਾਪ ਦੀ ਜੰਜ ਨਾਲ ਕਾਬਲੋਂ ਧਾਇਆ, ਚੋਰੀ ਮੰਗੇ ਦਾਨ ਮੇ ਲਾਲੋ। ਹੁਣ ਕੱਲ੍ਹ ਤੇ ਪਰਸੋਂ ਨੂੰ ਪਾਪ ਦੀ ਜੰਜ ਲੈ ਕੇ ਮੋਦੀ ਦਿੱਲੀੋਂ ਪੰਜਾਬ ਦੇ ਵਿੱਚ ਆ ਰਿਹਾ, ਪਟਿਆਲੇ, ਜਲੰਧਰ ਤੇ ਗੁਰਦਾਸਪੁਰ, ਜਿਹਨੂੰ ਇੱਥੇ ਆਉਣ ਦਾ ਅਖਲਾਕੀ ਹੱਕ ਨਹੀਂ, ਜਿਹਨੇ ਸੌ ਦਿਨਾਂ ਦੇ ਮੋਰਚੇ ਦੇ ਦੌਰਾਨ ਬਾਈ ਜਾਨਾਂ ਲੈ ਚੁੱਕਿਆ ਨਵੀਆਂ, ਸੱਤ ਸੌ ਪੰਜਾਹ ਜਾਨਾਂ ਪਹਿਲਾਂ ਦਿੱਲੀ ਮੋਰਚੇ ਲਈਆਂ ਸੀ, ਛੇ ਜਿਹੜੇ ਹੈਗੇ ਆ ਨੌਜਵਾਨਾਂ ਦੀਆਂ ਅੱਖਾਂ ਲਈਆਂ, ਪੰਜ ਸੌ ਫੱਟੜ ਹੋਏ, ਔਰ ਉਸ ਤੋਂ ਇਲਾਵਾ ਸਿੱਧੀਆਂ ਗੋਲੀਆਂ ਮਾਰੀਆਂ ਸ਼ੁਭ ਕਰਨ ਵਰਗੇ ਵੀਰ ਦੇ। ਕਿਹੜਾ ਲੋਕਤੰਤਰ ਆ, ਕਿਹੜੀ ਆਜ਼ਾਦੀ ਆ, ਕਿਹੜੇ ਕਿਸਾਨ ਦਾ ਹੱਕ ਹੈ, ਕਿਹੜੀ ਇੱਥੇ ਮਰ ਜਿਹੜੀ ਹੈਗੀ ਆ ਉਹ ਜਮਹੂਰੀ ਹੱਕ ਨੇ? ਉਹ ਮੋਦੀ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨਣ ਤੋਂ ਬਾਅਦ ਜਿਹੜੀਆਂ ਨੌ ਬਾਰਾਂ ਇੱਕੀ ਨੂੰ ਮੰਨੀਆਂ ਹੋਈਆਂ ਨੇ, ਤੇ ਐਸ ਮੋਰਚੇ ਦੇ ਵਿੱਚ ਜਿਹੜਾ ਜ਼ਬਰ ਕੀਤਾ ਤੇਰੇ ਵੱਲ ਨਹਿਰੂ ਬੈਂਚ ਦੇ ਖੱਟਰ ਨੇ, ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਤੇਰਾ ਅਖਲਾਕੀ ਕੋਈ ਹੱਕ ਬਣਦਾ ਸੀਗਾ ਫੇਰ ਇੱਧਰ ਆਉਣ ਦਾ? ਤੇਰਾ ਕੋਈ ਅਖਲਾਕੀ ਹੱਕ ਇਸ ਪਵਿੱਤਰ ਧਰਤੀ ਦੇ ਉੱਤੇ, ਜੋ ਗੁਰੂ ਸਾਹਿਬਾਨ ਦੀ ਧਰਤੀ ਆ, ਦੇਸ਼ ਭਗਤਾਂ ਦੀ ਧਰਤੀ ਆ, ਦਿੱਲੀ ਮੋਰਚਾ ਇੱਕ ਤੇ ਦਿੱਲੀ ਮੋਰਚਾ ਦੋ ਵਾਲਿਆਂ ਦੀ ਧਰਤੀ ਆ, ਤੈਨੂੰ ਆਉਣ ਦਾ ਅਖਲਾਕੀ ਹੱਕ ਨਹੀਂ। ਬਾਕੀ ਜਿੰਨਾ ਜਿੰਨਾ ਸਾਨੂੰ ਮੋਰਚੇ ਨੇ ਕਿਹਾ ਸਾਂਝੇ ਫੋਰਮ ਨੇ, ਉਹਨਾਂ ਉਹਨਾਂ ਡਟ ਕੇ ਵਿਰੋਧ ਹੋਊਗਾ, ਬਿਲਕੁਲ ਹੋਊਗਾ। ਸਵਾਲ ਜਵਾਬ ਦੀ ਲਹਿਰ ਪਹਿਲਾਂ ਹੀ ਚੱਲ ਰਹੀ ਆ, ਭਾਜਪਾ ਦੇ ਪੈਰਾਂ ਥੱਲੇ ਅੱਗ ਮਚਾ ਰਹੀ ਆ ਜਿਹੜੇ ਕਾਰਪੋਰੇਟਾਂ ਦੇ ਦਲਾਲ ਨੇ। ਪੂਰੇ ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਹੋਰ ਸੂਬਿਆਂ 'ਚ ਵੀ ਲਹਿਰ ਅੱਗੇ ਸਵਾਲ ਜਵਾਬ ਦੀ ਵੱਧ ਰਹੀ ਆ। ਉਹ ਲਹਿਰ ਨੂੰ ਬਲ ਆਹ ਮੋਰਚਾ ਦੇ ਰਿਹਾ। ਜੇ ਮੋਰਚਾ ਨਾ ਹੁੰਦਾ ਤਾਂ ਉਹਦੇ 'ਚ ਦਸਵਾਂ ਹਿੱਸਾ ਹੀ ਉਹ ਹੋਣਾ ਸੀ ਮਸਾਂ ਉਸ ਲਹਿਰ 'ਚ। ਸੋ ਸਵਾਲ ਜਵਾਬ ਦੀ, ਹੱਕ ਸੱਚ ਇਨਸਾਫ ਦੀ ਲਹਿਰ ਕਾਰਪੋਰੇਟਾਂ ਦੇ ਦਲਾਲਾਂ ਦੀ ਜਿਹੜੀ ਹੈਗੀ ਆ ਭਾਜੜਾਂ ਪਾ ਰਹੀ ਆ। ਦੂਜੇ ਜਿਹੜੇ ਹੋਰ ਵੀ ਨੇ, ਹੋਰ ਵੀ ਭਲੇ ਮਾਨਸ ਸੀ, ਉਹ ਵੀ ਕਿਸਾਨ ਮਜ਼ਦੂਰ ਵਿਰੋਧੀ ਨੇ। ਕਿਹੜਾ ਰਾਜ ਆ ਜਿਹਦੇ ਗੋਲੀ ਨਹੀਂ ਚੱਲੀ? ਕਿਹੜਾ ਰਾਜ ਆ ਜਿਹਦੇ ਲਾਠੀ ਨਹੀਂ ਚੱਲੀ? ਕਿਹੜਾ ਰਾਜ ਆ ਜਿਹਦੇ ਕਿਸਾਨਾਂ ਧੋਖਾ ਨਹੀਂ ਹੋਇਆ? ਕਿਹਨੇ ਆਪਣੇ ਮੈਨੀਫੈਸਟੋ 'ਚ ਐਮਐਸਪੀ ਪਾ ਕੇ ਮੁੱਕਰੇ ਨਹੀਂ? ਸੋ ਇਹ ਹਰਿਆਣਾ ਸੈਕਟਰੀ ਸਾਹਿਬ ਆ ਗਏ, ਉਹਨਾਂ ਨੂੰ ਵੀ ਅਸੀਂ ਸਵਾਲ ਪੁੱਛ ਰਹੇ ਆ। ਮੋਦੀ, ਤੇਰਾ ਕੋਈ ਹੱਕ ਨਹੀਂ। ਸੋ ਸਾਡਾ ਮੋਰਚਾ ਅਤੇ ਹੋਰ ਜਥੇਬੰਦੀਆਂ ਤੇ ਸਾਰੇ ਅਣਖੀ ਪੰਜਾਬੀ ਤੈਨੂੰ ਦੱਸ ਦੇਣਗੇ, ਸਵਾਲ ਜਵਾਬ ਦੀ ਲਹਿਰ ਵੀ ਅੱਗੇ ਤੋਰਨਗੇ, ਡਟ ਕੇ ਵਿਰੋਧ ਵੀ ਕਰਨਗੇ। ਤੈਨੂੰ ਲੱਗ ਜੂ ਪਤਾ ਵੀ ਪੰਜਾਬ ਜਿਉਂਦਾ ਤੇ ਪੰਜਾਬ ਜਾਗਦਾ, ਮੋਰਚਾ ਹਰ ਹਾਲ ਜਿੱਤੂਗਾ, ਹਰ ਹਾਲਤ ਵਧੂਗਾ। ਜਦੋਂ ਤੱਕ ਮੰਗਾਂ ਮੰਗ ਪੱਤਰ ਪੂਰਾ ਨਹੀਂ ਹੁੰਦਾ, ਮਦਦ ਕਰਦੀ ਬਸ ਉਹਨਾਂ ਚਿਰ ਜੂਝਦੇ ਰਹਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਏਕਤਾ, ਜੈ ਸੰਘਰਸ਼, ਜੈ ਜੂਝਦੇ ਲੋਕਾਂ ਦੀ। ਧੰਨਵਾਦ ਜੀ।
ਧੰਨਵਾਦ ਜੀ। ਆ ਵੀਰਾਂ ਨੂੰ ਬੇਨਤੀ ਆ, ਪਿੱਛੇ ਜਿਹੜੇ ਸੰਘਰਸ਼ ਕਮੇਟੀ ਦੇ ਜਾਂ ਦੂਜੇ ਯੂਨੀਅਨ ਦੇ ਵੀਰ ਨੇ ਸਿੱਧੂਪੁਰ ਦੇ।